ਪਰ ਹਰ ਆਹ ਗੱਲ ਥੋੜੀ ਹੈ ਵੀ ਤੁਹਾਡੀ ਜੇ ਕਿਸੇ ਨੂੰ ਗੱਲ ਪਸੰਦ ਨਹੀਂ ਹੈ, ਤੁਹਾਨੂੰ ਕਿਸੇ ਦੀ ਗੱਲ ਪਸੰਦ ਨਹੀਂ ਹੈ, ਤੇ ਤੁਸੀਂ ਤਾਂ ਚੱਕ ਕੇ ਗਾਟਾ ਲਾ ਦਿਓ। ਮੈਂ ਤਾਂ ਕਹਿੰਦਾ ਇਹ ਨਾਮ ਨਹੀਂ ਕੋਈ ਕਲੰਕ ਆ ਜੀ। ਪਹਿਲਾਂ ਦੂਸਰੇ ਅੰਮ੍ਰਿਤਪਾਲ ਜੀ ਸੀਗੇ ਜੀ, ਇੱਕ ਕੁੜੀ ਦੇ ਛੇੜਛਾੜ ਦੇ ਮਾਮਲੇ 'ਚ ਉਹਨਾਂ ਦਾ ਬੰਦਾ ਚੱਕ ਲਿਆ। ਅੰਮ੍ਰਿਤਪਾਲ ਕੌਣ ਆ ਜੀ? ਕਿਹੜਾ ਥਾਣੇ ਦਾ SHO ਲੱਗਿਆ, CIA incharge ਲੱਗਿਆ, DSP ਲੱਗਿਆ, SP ਲੱਗਿਆ, ਕੌਣ ਆ ਅੰਮ੍ਰਿਤਪਾਲ? ਢੰਡਰੀਆਂ ਵਾਲੇ ਸੰਤਾਂ ਦੀ ਵੀ ਆ ਰਹੀ, ਉਹ ਦੇਖ ਲਓ, ਪ੍ਰੇਮਾਨੰਦ ਮਹਾਰਾਜ ਦੀ ਵੀਡੀਓ ਦੇਖ ਲਓ, ਜ਼ਰੂਰ ਦੇਖਣੀ ਆ ਭਾਬੀ ਸ਼ਾਬੀ ਦੀ ਵੀਡੀਓ। ਤੂੰ ਕੌਣ ਆ? ਤੈਨੂੰ ਕਿਹੜੀ ਏਜੰਸੀ ਨੇ ਅਥਰਾਈਜ਼ ਕੀਤਾ ਜੀ ਕਿ ਤੂੰ ਡਿਸਾਈਡ ਕਰੇਗਾ? ਤੂੰ ਸੈਂਸਰ ਬੋਰਡ ਆ? ਜੇ ਤੇਰੇ 'ਚ ਇੰਨੀ ਜੁਰਤ ਆ, ਇੰਨੀ ਗੈਰਤ, ਤੋਂ ਪਹਿਲਾਂ ਇੰਸਟਾਗ੍ਰਾਮ ਦੇ ਹੈੱਡ ਨੂੰ ਖਤਮ ਕਰ। ਹਾਂ,
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਹੈ। ਇੱਕ ਪਾਸੇ ਭਾਬੀ ਕਮਲ ਕੌਰ ਦਾ ਕਤਲ ਕੀਤਾ ਜਾਂਦਾ ਹੈ, ਦੂਜੇ ਪਾਸੇ ਯੂਟਿਊਬਰ ਜਸਵੀਰ ਸਿੰਘ ਜਸੂਸੀ ਦੇ ਕੇਸ ਗ੍ਰਿਫਤਾਰ ਹੁੰਦਾ ਹੈ। ਕਿਧਰੇ ਕਿਸਾਨ ਧਰਨੇ ਲਾ ਰਹੇ ਨੇ ਤੇ ਕਿਤੇ ਬੇਰੁਜ਼ਗਾਰ ਟੈਂਕੀਆਂ ਤੇ ਚੜ੍ਹੇ ਨੇ। ਇਹਨਾਂ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸ਼ਿਵ ਸੈਨਾ ਦੇ ਆਗੂ ਨਿਸ਼ਾਂਤ ਸ਼ਰਮਾ ਜੀ ਨੇ। ਨਿਸ਼ਾਂਤ ਸ਼ਰਮਾ ਜੀ ਆਪਣੇ ਵਿਵਾਦਤ ਬਿਆਨਾਂ ਲਈ ਹਮੇਸ਼ਾ ਹੀ ਚਰਚਾ ਰਹਿਣ ਵਾਲੇ, ਅੱਜ ਕੱਲ੍ਹ ਅਧਿਆਤਮ ਵੱਲ ਆ ਗਏ ਨੇ, 24 ਘੰਟੇ ਭਗਤੀ 'ਚ ਲੀਨ ਰਹਿੰਦੇ ਨੇ, ਪਰ ਫਿਰ ਵੀ ਉਹਨਾਂ ਦੀ ਪਾਰਖੂ ਅੱਖ ਪੰਜਾਬ ਦੇ ਹਰ ਮੁੱਦੇ ਤੇ ਰਹਿੰਦੀ ਹੈ। ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮਿਆਂਪੁਰ ਜੀ, ਦਿਸ਼ਾ ਅਪਡੇਟ ਦੇ ਸਾਰੇ ਸਰੋਤਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਮਸਕਾਰ, ਤੁਹਾਡੀ ਟੀਮ ਦਾ ਧੰਨਵਾਦ।
ਨਿਸ਼ਾਂਤ ਸ਼ਰਮਾ ਜੀ, ਪਹਿਲਾ ਸਵਾਲ ਇਹੀ ਆ, ਪੰਜਾਬ ਦਾ ਮਸਲਾ, ਇਹ ਮੁੱਦਾ ਬੜਾ ਭਖਿਆ ਹੋਇਆ। ਬੀਬੀ ਕਮਲ ਕੌਰ ਦਾ ਕਤਲ ਕੀਤਾ ਜਾਂਦਾ ਹੈ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਵੱਲੋਂ ਉਸ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ। ਦੋ ਸਾਥੀ ਉਸ ਦੇ ਗ੍ਰਿਫਤਾਰ ਹੁੰਦੇ ਆ ਤੇ ਉਹ ਹਲੇ ਫਰਾਰ ਹੈ। ਸੋ ਕਿਸ ਤਰ੍ਹਾਂ ਇਸ ਮੁੱਦੇ ਨੂੰ ਵੇਖਦੇ ਹੋ ਤੁਸੀਂ?
ਦੇਖੋ ਜੀ, ਕੋਈ ਅੰਮ੍ਰਿਤਪਾਲ ਪੰਜਾਬ ਦਾ ਕੋਈ ਮੁੱਦਾ ਨਹੀਂ ਹੈ। ਪੰਜਾਬ ਦਾ ਮੁੱਦਾ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਕੁਝ ਲੋਕ ਜਿਹੜੇ ਬਾਣੇ ਨੂੰ ਬਦਨਾਮ ਕਰ ਰਹੇ ਆ।
ਜੀ।
ਦੇਖੋ, ਨਿਹੰਗ ਸਿੰਘ ਜਿਹੜੇ ਨੇ ਉਹਨਾਂ ਦਾ ਸਾਰੇ ਸਤਿਕਾਰ ਕਰਦੇ ਨੇ। ਅੱਤਵਾਦ ਦੇ ਕਾਲੇ ਦੌਰ ਦੇ ਦੌਰਾਨ ਵੀ ਨਿਹੰਗ ਸਿੰਘਾਂ ਨੇ ਪੂਰਾ ਡਟ ਕੇ ਮੇਰੇ ਖਿਆਲ 'ਚ ਸਰਕਾਰਾਂ ਦਾ, ਪੁਲਿਸ ਦਾ, ਫੋਰਸਾਂ ਦਾ ਸਾਥ ਦਿੱਤਾ, ਨਿਰਦੋਸ਼ਾਂ ਦੀਆਂ ਜਾਨਾਂ ਬਚਾਈਆਂ। ਔਰ ਆਮ ਤੌਰ ਤੇ ਜਿੱਥੇ ਕਿਤੇ ਨਿਹੰਗ ਸਿੰਘ ਖੜਾ ਹੋਵੇ, ਧੀ ਭੈਣ ਆਪਣਿਆਂ ਨੂੰ ਸੁਰੱਖਿਅਤ ਮਹਿਸੂਸ ਕਰਦੀ ਸੀ। ਨਿਹੰਗ ਸਿੰਘਾਂ ਦੀ ਇੱਕ ਹੋਰ ਖਾਸੀਅਤ ਹੁੰਦੀ, ਕਦੇ ਵੀ ਕਿਸੇ ਨਿਹੱਥੇ ਤੇ ਵਾਰ ਨਹੀਂ ਕਰਦੇ। ਇਹ ਤੁਸੀਂ ਜੇ ਇਹਨਾਂ ਦੀ ਕਿਸੇ ਨਾਲ ਲੜਾਈ ਵੀ ਪੈ ਜਾਏ ਕਿ ਨਿਹੱਥੇ ਬੰਦੇ ਤੇ ਵਾਰ ਨਹੀਂ ਕਰਨਗੇ ਇਹ। ਬਾਬਾ ਬਲਬੀਰ ਸਿੰਘ ਜੀ, ਹਰੀਆਂ ਵੇਲਾਂ ਵਾਲੇ, ਕਿੰਨੇ ਕਿੰਨੇ ਵਧੀਆ ਇਹਨਾਂ ਦੇ ਸਮੁਦਾਇ ਨੇ। ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਹਮੇਸ਼ਾ ਸਮਾਗਮਾਂ 'ਚ ਹੀ ਰਹਿੰਦੇ ਆ ਲੋਕ, ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਗਰਾਮ ਹੀ ਕਰ ਰਹੇ ਹੁੰਦੇ ਆ। ਗੁਰਮਤਿ ਸੰਚਾਰ ਪ੍ਰਚਾਰ ਦਾ ਕਹਿ ਲਓ ਜਾਂ ਕੋਈ ਹੋਰ ਵੀ ਧਾਰਮਿਕ ਪ੍ਰੋਗਰਾਮ ਕਹਿ ਲਓ, ਹਮੇਸ਼ਾ ਜਿਹੜਾ ਗੁਰਮਤਿ ਦੇ ਰੰਗ ਦੇ ਵਿੱਚ ਰੰਗੇ ਹੁੰਦੇ ਆ। ਪਰ ਕੁਝ ਲੋਕ ਜਿਨ੍ਹਾਂ ਨੇ ਆ ਬਾਣਾ ਪਾ ਕੇ ਬਾਣੇ ਨੂੰ ਬਦਨਾਮ ਕਰਨ ਦਾ, ਮੈਂ ਤਾਂ ਕਹਿੰਦਾ ਵੀ ਆਪਣੇ ਆਪ ਨੂੰ ਇਹ ਲੋਕ ਤਾਂ ਦੇਖੋ, ਮੇਰਾ ਕੋਈ ਇਸ ਦੇਖੋ, ਸਿੱਖ ਧਰਮ ਦੇ ਰਿਲੇਟਡ ਗੱਲ ਆ, ਮੇਰਾ ਉਹ ਤੋਂ ਬੋਲਣ ਦਾ ਕੋਈ ਅਧਿਕਾਰ ਤਾਂ ਨਹੀਂ ਹੈ, ਪਰ ਇਹ ਕਿਤੇ ਨਾ ਕਿਤੇ ਇਹ ਲੋਕ ਹੀ ਸਿੱਖ ਧਰਮ ਦੇ ਸਭ ਤੋਂ ਵੱਡੇ ਦੋਸ਼ੀ ਨੇ। ਦੇਖੋ, ਕੁਝ ਲੋਕ ਨੇ ਪਿੱਛੇ ਜੀ ਇੱਕ ਗੁਰਦਾਸਪੁਰ 'ਚ ਇੱਕ ਐਕਸ ਸਰਵਿਸਮੈਨ ਜਾਂ ਮੌਜੂਦਾ ਫੌਜੀ ਸਾਹਿਬ ਗੁਰਦੁਆਰਾ ਸਾਹਿਬ ਵੱਲ ਪਾਣੀ ਪੀਣ ਗਏ, ਉਹਨੂੰ ਚੋਰ ਸਮਝ ਕੇ ਜਾਂ ਗਲਤ ਬੰਦਾ ਸਮਝ ਕੇ ਮਾਰਤਾ ਗਿਆ। ਇੱਕ ਮੰਦਬੁੱਧੀ ਗੁਰੂ ਘਰ 'ਚ ਮਾਰਤਾ ਗਿਆ। ਤੇ ਆਮ ਲੋਕ ਸਾਡੇ ਵਰਗੇ ਸਨਾਤਨੀਆਂ ਨੂੰ ਇਹ ਦੂਰ ਕਰ ਰਹੇ ਆ। ਅਗਲੇ ਦਿਮਾਗ 'ਚ ਇੱਕ ਗੱਲ ਆਉਂਦੀ ਵੀ ਗਲਤੀ ਨਾਲ ਮੇਰੇ ਸਿਰ ਤੋਂ ਰੁਮਾਲ ਡਿੱਗ ਗਿਆ ਤਾਂ ਮੇਰੇ ਤਾਂ ਬਰਛਾ ਵੱਜ ਜਾਣਾ ਜਦ ਕਿ ਇਦਾਂ ਦੀ ਕੋਈ ਗੱਲ ਨਹੀਂ ਜੀ।
ਜੀ,
ਗਿਰਜੇ ਬੜੇ ਸਤਿਕਾਰ ਨਾਲ ਅਗਲੇ ਕਹਿੰਦੇ ਭਾਈ, ਜਿਹਨੂੰ ਨਹੀਂ ਪਤਾ ਹੁੰਦਾ, ਕੋਈ ਬਾਹਰਲੇ ਸਟੇਟਾਂ ਤੋਂ ਆਉਂਦਾ ਹੈ, ਤੇ ਕੋਈ ਜੇ ਕਿਸੇ ਕੋਈ ਇਦਾਂ ਦੀ ਗਲਤੀ ਹੋ ਵੀ ਜਾਂਦੀ ਹੈ, ਅਗਲੇ ਕਹਿੰਦੇ ਬਾਊ ਜੀ ਰੁਮਾਲਾ ਲੈ ਲਓ, ਬੜੇ ਸਤਿਕਾਰ ਨਾਲ ਕਹਿੰਦੇ ਆ। ਪਰ ਆ ਜਿਹੜਾ ਕੰਮ ਹੋਇਆ, ਮੈਨੂੰ ਨਹੀਂ ਪਤਾ ਕਿਉਂ ਹੋਇਆ। ਮੈਂ ਨਾ ਤਾਂ ਉਸ ਭਾਬੀ ਭੂਬੀ ਦੀ ਕੋਈ ਵੀਡੀਓ ਦੇਖੀ ਆ, ਨਾ ਕੋਈ ਮੇਰਾ ਦੇਖਦੀ ਆ, ਕੋਈ ਮੇਰਾ ਇੰਟਰਸਟ ਆ। ਜਿਹੜਾ ਅਸ਼ਲੀਲਤਾ ਫੈਲਾਉਂਦਾ ਉਹ ਵੀ ਗਲਤ ਗੱਲ ਆ। ਪਰ ਹਰ ਆਹ ਗੱਲ ਥੋੜੀ ਵੀ ਤੁਹਾਡੀ ਜੇ ਕਿਸੇ ਨੂੰ ਗੱਲ ਪਸੰਦ ਨਹੀਂ ਹੈ, ਤੁਹਾਨੂੰ ਕਿਸੇ ਦੀ ਗੱਲ ਪਸੰਦ ਨਹੀਂ ਹੈ, ਤੇ ਤੁਸੀਂ ਤਾਂ ਚੱਕ ਕੇ ਗਾਟਾ ਲਾ ਦਿਓ। ਇਹ ਕਿੱਥੇ ਦਾ ਕਾਨੂੰਨ ਹੋਇਆ? ਤੁਸੀਂ ਜਾਓ ਉਹਦੀ ਕੋਰਟ 'ਚ ਕੰਪਲੇਂਟ ਕਰੋ, ਪੁਲਿਸ 'ਚ ਕੰਪਲੇਂਟ ਕਰੋ, SHO ਸਾਹਿਬ ਕੋਲ ਜਾਓ, SHO ਸਾਹਿਬ ਨਹੀਂ ਸੁਣਦੇ, DSP ਸਾਹਿਬ ਕੋਲ ਜਾਓ, SP ਸਾਹਿਬ ਕੋਲ ਜਾਓ, SSP ਸਾਹਿਬ ਕੋਲ ਜਾਓ। ਮੈਂ ਤਾਂ ਕਹਿੰਦਾ ਇਹ ਨਾਮ ਨਹੀਂ ਕੋਈ ਕਲੰਕ ਆ ਜੀ। ਪਹਿਲਾਂ ਦੂਸਰੇ ਅੰਮ੍ਰਿਤਪਾਲ ਜੀ ਸੀਗੇ ਜੀ, ਇੱਕ ਕੁੜੀ ਦੇ ਛੇੜਛਾੜ ਦੇ ਮਾਮਲੇ 'ਚ ਉਹਨਾਂ ਦਾ ਬੰਦਾ ਚੱਕ ਲਿਆ। ਉਹ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆੜ ਲੈ ਕੇ ਆਪਾਂ ਥਾਣਾ ਘੇਰਨ ਤੁਰ ਪਏ ਆ ਜੀ, ਤੇ ਉੱਥੇ ਕਿੰਨਾ ਕੁਝ ਹੋਇਆ ਜੀ। ਇਹ ਤਾਂ ਦਿਲੋਂ ਸਲੂਟ ਆ ਉਸ ਵੇਲੇ ਦੇ SSP ਸਾਹਿਬ ਦਾ, ਜਿਹੜੇ ਹੁਣ DIG ਨੇ ਸਤਿੰਦਰ ਸਿੰਘ ਜੀ, ਜਿਨ੍ਹਾਂ ਨੇ ਬੜੀ ਸੰਜੀਦਗੀ ਨਾਲ ਉਸ ਮਾਮਲੇ ਨੂੰ ਸੁਲਝਾਇਆ, ਖੂਨ ਦਾ ਕਤਰਾ ਨਹੀਂ ਵਹਿਣ ਦਿੱਤਾ। ਜੇ ਕਿਤੇ ਗਲਤੀ ਨਾਲ ਕਿਤੇ ਕੋਈ ਪੱਥਰ, ਪਾਣੀ ਜਾਂ ਬੁਛਾਣੀ ਜਾਂ ਬੁਛਾਰਾਂ ਜਾਂ ਕੁਝ ਗੁਰੂ ਸਾਹਿਬ ਦੇ ਲੱਗ ਜਾਂਦੀਆਂ, ਤਾਂ ਫਿਰ ਉਹੀ ਜਿਵੇਂ ਆਪਾਂ ਧਰਨੇ ਲਾਉਂਦੇ ਫਿਰਦੇ ਆ, ਫਿਰ ਅਸੀਂ ਸਾਡੇ ਵਰਗਿਆਂ ਨੇ ਉੱਠ ਕੇ ਕਹਿਣਾ ਜੀ ਪੁਲਿਸ ਦੀ ਗਲਤੀ ਹੈ ਜੀ, ਸਰਕਾਰ ਦੀ ਗਲਤੀ ਹੈ ਜੀ, ਸਰਕਾਰ ਨੇ ਇਹ ਕਰਤਾ, ਉਹ ਕਰਤਾ। ਇਹ ਲੋਕ ਜਿਹੜੇ ਹੈ ਨਾ ਜੀ ਪਿੱਛੇ, ਇਹਨਾਂ ਦੇ ਪਿੱਛੇ ਪਤਾ ਨਹੀਂ ਕਿਤੇ ISI ਦਾ ਹੱਥ ਨਾ ਹੋਵੇ। ਦੇਖੋ, ਇੱਕ ਤਾਂ ਪਹੁੰਚ ਗਿਆ ਡਿਬਰੂਗੜ੍ਹ, ਉਹ ਡਿਬਰੂਗੜ੍ਹ ਹੀ ਸੇਫ ਹੈ। ਅੱਜ ਕੱਲ੍ਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਪੁੱਠੀਆਂ ਸਿੱਧੀਆਂ ਉਹਨਾਂ ਦੀਆਂ ਚੈਟਾਂ ਨਿਕਲ ਰਹੀਆਂ ਨੇ। ਬਈ ਇੱਕ ਮਹਾਂਪੁਰਸ਼ ਮੈਂ ਦੇਖਿਆ ਕਹਿ ਰਹੇ ਜੀ ਇਹਨੂੰ CM ਬਣਾਉਣਾ। ਆਹ CM ਇਹੋ ਜਿਹੇ ਨੂੰ ਬਣਾਓ ਤਾਂ ਕਿ ਫਿਰ ਚਿੱਟਾ ਵੀ, ਜਿਵੇਂ ਕੁਝ ਲੋਕ ਫੀਮ ਡੋਡਿਆਂ ਦੀ ਗੱਲ ਕਰਦੇ ਆ, ਪੰਜਾਬ 'ਚ ਲੀਗਲ ਹੋਣਾ ਚਾਹੀਦਾ ਫਿਰ, ਕਿਉਂਕਿ ਇਹਦਾ ਭਰਾ ਚਿੱਟੇ ਨਾਲ ਫੜਿਆ ਗਿਆ ਸੀ ਨਾ ਪਿੱਛੇ ਪੀਂਦਾ ਵਗੰਦਾ, ਫਿਰ ਇਹਨਾਂ ਨੇ ਤਾਂ ਚਿੱਟਾ ਵੀ ਮੰਗ ਕਰ ਦੇਣੀ, ਮਤਾ ਹੀ ਪਾਉਣਾ ਫਿਰ ਇਹਨਾਂ ਨੇ ਵੀ ਚਿੱਟਾ ਵੀ ਇਹਨਾਂ ਨੂੰ ਵਿਧਾਨ ਸਭਾ 'ਚ ਪਾਸ ਕਰ ਦਿਓ ਵੀ ਚਿੱਟਾ ਵੀ ਪਬਲਿਕਲੀ ਪੀਣਾ ਚਾਹੀਦਾ, ਲੀਗਲੀ ਮਿਲਣਾ ਚਾਹੀਦਾ। ਇਹ ਮੰਦਬੁੱਧੀ ਲੋਕ ਨੇ। ਮੇਰੀ ਪੰਜਾਬ ਪੁਲਿਸ ਦੇ DGP ਸਾਹਿਬ ਨੂੰ ਵੈਸੇ ਤਾਂ ਮੇਰੀ ਪੂਰੀ ਉਮੀਦ ਆ ਕਿ ਦੇਖੋ ਜਿਹੜੀ ਪੰਜਾਬ ਪੁਲਿਸ ਆ, ਇਹ ਨਾ ਸਮਝਿਓ ਕਿ ਮੈਂ ਕੋਈ ਪੰਜਾਬ ਪੁਲਿਸ ਦਾ ਮੇਰਾ ਕੋਈ ਰਿਸ਼ਤੇਦਾਰ ਆ ਜਾਂ ਕੋਈ ਵੱਡਾ ਅਫਸਰ ਅਧਿਕਾਰੀ, ਮੈਂ ਉਹਦੇ ਹੱਕ 'ਚ ਬੋਲਦਾ, ਮੈਂ ਖਿਲਾਫ ਵੀ ਬੋਲਦਾ ਜੋ ਕੋਈ ਗਲਤ ਹੁੰਦਾ। ਮੈਨੂੰ ਪੂਰੀ ਉਮੀਦ ਆ ਵੀ ਪੰਜਾਬ ਪੁਲਿਸ ਇਹਦਾ ਪੂਰਾ ਹਿਸਾਬ ਕਿਤਾਬ ਲਏਗੀ। ਜਿੱਦਾਂ ਉਸ ਲੇਡੀਜ਼ ਜਿਹਨਾਂ ਨੇ ਮੌਤ ਨੂੰ ਮੌਤ, ਇਹ ਕੋਈ ਤਾਲਿਬਾਨੀ ਰਾਜ ਨਹੀਂ ਚੱਲ ਰਿਹਾ ਇੱਥੇ, ਭਗਵੰਤ ਮਾਨ ਦੀ ਸਰਕਾਰ ਹੈ। DGP ਗੌਰਵ ਯਾਦਵ ਨੇ, ਵਿਕਰਮ ਬਰਾੜ, ਗੁਰਚਰਨ ਸਿੰਘ, ਗੁਰਪ੍ਰੀਤ ਭੁੱਲਰ ਸਿੰਘ, ਚੌਹਾਨ ਸਾਹਿਬ ਵਰਗੇ ਅਫਸਰ ਬੈਠੇ ਆ, ਕੁਲਦੀਪ ਸਿੰਘ ਚਹਿਲ, ਸਵਪਨ ਸ਼ਰਮਾ, SSP ਵਿਵੇਕ ਸਿੰਘ ਸੋਨੀ, ਵਧੀਆ ਜਾਂਬਾਜ਼ ਅਫਸਰ ਬੈਠੇ ਆ, ਜਿਨ੍ਹਾਂ ਦੇ ਹੁੰਦੇ ਤੁਸੀਂ ਆਹ ਤਾਲੀਮਾਨੀ ਬਿਆਨ ਨਹੀਂ ਦੇ ਸਕਦੇ। ਚਲੋ ਬਿਆਨ ਦੇ ਤਾ ਹੋਣਾ ਕਿਤੇ ਕਮਰੇ ਵਾਂਗ ਖੁੱਡ 'ਚ ਲੁੱਕ ਕੇ ਬਿਆਨ ਦੇ ਤਾ ਹੋਣਾ, ਕੋਈ ਵੀਡੀਓ ਬਣਾ ਕੇ, ਪਤਾ ਨਹੀਂ ਕਿਹੜੀ ਖੁੱਡ 'ਚ ਬੈਠਿਆ ਹੈ ਜੀ, ਤੁਸੀਂ ਉੱਥੇ ਬਿਆਨ ਦੇ ਰਹੇ ਹੋ। ਉਹ ਇੱਕ ਬਾਹਰ ਬੈਠਿਆ ਚਲਾਕ ਲੋਮੜੀ ਗੁਰਪਤਵੰਤ ਪੰਨੂ, ਠੀਕ ਹੈ, ਉਹ ਜਿਹੀਆਂ ਗੱਲਾਂ 'ਚ ਆ ਕੇ ਫਿਰ ਇੱਕ ਅੱਜ ਇਹਦੀ ਵੀਡੀਓ ਦੇਖੀ, ਮੇਰੀ ਬੇਨਤੀ ਹੈ ਜੀ ਸਾਡੀ ਫੋਟੋ ਨਾਲ ਲੈ ਕੇ ਜੀ ਕੋਈ ਪੈਸੇ ਨਾ ਕਿਸੇ ਨੂੰ ਦਿਓ। ਮੇਨ ਟਾਰਗੇਟ ਕੀ ਹੈ? ਪੈਸਾ। ਇਹਦੇ ਵਿੱਚ ਗਲਤੀ ਪਤਾ ਹੋਰ ਸਭ ਤੋਂ ਵੱਡੀ ਕਿਹਦੀ ਆ? ਜਿਹੜੇ ਬਾਹਰ ਬੈਠੇ NRI ਨੇ, ਇਹਨਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਘਟੀਆ ਤੇ ਜਲੀਲ ਹਰਕਤਾਂ ਨੇ, ਉਹ ਇਹੋ ਜਿਹੀਆਂ ਹਰਕਤਾਂ ਦੇ ਦੇ ਬਾਹਰ ਬੈਠੇ ਜਿਹੜੇ ਅੱਤਵਾਦੀ ਪੁਰਾਣੇ NRI ਜਿਹੜੇ ਹੈਗੇ ਨੇ, ਬਾਹਰ ਜਾ ਕੇ ਜਿਹੜੇ ਅੱਤਵਾਦ ਵੇਲੇ ਭਗੌੜੇ ਹੋ ਗਏ ਸੀਗੇ, ਉਹ ਇਹਨਾਂ ਨੂੰ ਥੋੜ੍ਹੀ ਬਹੁਤੀਆਂ ਗੱਲਾਂ ਦੇ ਥੋੜ੍ਹੇ ਟੁਕੜੇ ਵਾਂਗੂ ਡਾਲਰ ਪਾ ਦਿੰਦੇ ਆ, ਪਰ ਇਹਨਾਂ ਦੀ ਦੁਕਾਨਦਾਰੀ ਚੱਲ ਪੈਂਦੀ ਆ। ਉਹ ਨੇਕੀ ਜੀ ਹੈਗੇ, ਬੜੀ ਵਧੀਆ ਇਹਨਾਂ ਦੀ ਲਾਉਂਦੇ ਆ। ਚਲੋ ਮੈਂ ਉਹ ਸ਼ਬਦ ਨਹੀਂ ਵਰਤਦਾ, ਵਧੀਆ ਵਰਤਦੇ ਇਹਨਾਂ ਦੇ ਸ਼ਬਦ ਉਹ। ਇਹ ਬਿਨਾਂ ਮਤਲਬ ਤੋਂ ਦੱਸੋ ਕਿਸੇ ਨੂੰ ਕੁਛ ਕੋਈ ਗਾਟਾ ਲਾ ਰਿਹਾ, ਕੋਈ ਕੁਛ ਕਰ ਰਿਹਾ। ਕਿ ਪਿੱਛੇ ਜੀ ਫਗਵਾੜੇ ਇੱਕ ਨੇ ਕਰਤਾ ਸੀਗਾ, ਉਹ ਵੀ ਨਿਹੰਗ ਸਿੰਘ ਸੀਗਾ, ਠੀਕ ਹੈ। ਇੱਕ ਪਟਿਆਲੇ ਤੇ ਹਰਜੀਤ ਸਿੰਘ ਦੇ ਨਾਂ ਤੇ ਜਿਹੜਾ ਮੁਲਾਜ਼ਮ ਸੀ, ਉਹ ਗੁੱਟੀ ਲਾਤਾ। ਦੱਸੋ ਗੱਲ ਬਣਦੀ ਕੋਈ?
ਪਰ ਨਿਸ਼ਾਨ ਜੀ, ਅੰਮ੍ਰਿਤਪਾਲ ਕਹਿ ਰਿਹਾ ਹੈ ਕਿ ਉਸ ਬੀਬੀ ਨੂੰ ਪਹਿਲਾਂ ਪਿਆਰ ਨਾਲ ਸਮਝਾਇਆ ਸੀ ਕਈ ਵਾਰ।
ਅੰਮ੍ਰਿਤਪਾਲ ਕੌਣ ਆ ਜੀ? ਕਿਹੜਾ ਥਾਣੇ ਦਾ SHO ਲੱਗਿਆ, CIA incharge ਲੱਗਿਆ, DSP ਲੱਗਿਆ, SP ਲੱਗਿਆ, ਕੌਣ ਆ ਅੰਮ੍ਰਿਤਪਾਲ? ਕੌਣ ਹੈ, ਕੌਣ ਆ ਤੂੰ ਭਾਈ? ਤੂੰ ਕੌਣ ਆ? ਤੈਨੂੰ ਕਿਹੜੀ ਏਜੰਸੀ ਨੇ ਅਥਰਾਈਜ਼ ਕੀਤਾ ਜੀ ਵੀ ਤੂੰ ਡਿਸਾਈਡ ਕਰੇਗਾ? ਤੂੰ ਸੈਂਸਰ ਬੋਰਡ ਆ? ਜੇ ਤੇਰੇ 'ਚ ਇੰਨੀ ਜੁਰਤ ਆ, ਇੰਨੀ ਗੈਰਤ, ਤੋਂ ਪਹਿਲਾਂ ਇੰਸਟਾਗ੍ਰਾਮ ਦੇ ਹੈੱਡ ਨੂੰ ਖਤਮ ਕਰ। ਹਾਂ, ਆ ਵੀਡੀਓ ਪੈਣੀ ਨਾ, ਕੱਲੀ ਉਹੀ ਪਾਉਂਦੀ ਵੀਡੀਓ? ਪੂਰੇ ਇੰਡੀਆ ਦੇ ਕਿੰਨੇ ਲੋਕ ਵੀਡੀਓ ਪਾਉਂਦੇ ਜੀ?
ਕਿਉਂਕਿ ਉਹ ਅੰਮ੍ਰਿਤਪਾਲ ਕਹਿ ਰਿਹਾ ਕਿ ਜਿਹੜੀ ਵੀ ਬੀਬੀ ਇਸ ਤਰ੍ਹਾਂ ਦੀ ਵੀਡੀਓ ਪਾਏ, ਗੰਦ ਪਾਏਗਾ, ਜੋ ਵੀ ਹੋਏਗਾ, ਉਹਦਾ ਇਹੀ ਹਾਲ ਹੋਏਗਾ। ਕਿ ਦੀਪਿਕਾ ਲੁਥਰਾ ਇਹ ਕੁੜੀ, ਉਹਨੂੰ ਧਮਕੀਆਂ ਆ ਰਹੀਆਂ ਹੁਣ।
ਉਹ ਚਲੋ ਹੁਣ ਮੈਂ ਇਹ ਤਾਂ ਕਹਿਣ ਤੋਂ ਰਿਹਾ ਕਿ ਮੈਂ ਵੀ ਪਾਉਂਗਾ ਇਹੋ ਜਿਹੀ ਵੀਡੀਓ, ਪਰ ਆਹ ਗੱਲ ਥੋੜੀ ਬਣਦੀ ਆ। ਮੰਨ ਲੈਂਦੇ ਹੋ ਗਲਤ ਵਾਰੀ ਸੀ, ਅੰਮ੍ਰਿਤਪਾਲ ਨੂੰ ਪਸੰਦ ਨਹੀਂ, ਹੋ ਸਕਦਾ ਮੈਨੂੰ ਵੀ ਪਸੰਦ ਨਾ ਆਏ। ਬਾਈ ਤੁਸੀਂ ਥਾਣੇ 'ਚ ਕੰਪਲੇਂਟ, ਸੰਵਿਧਾਨ ਕਾਹਦੇ ਲਈ ਆ ਫਿਰ? ਸੰਵਿਧਾਨ ਕਾਹਦੇ ਲਈ ਆ? ਮੰਨਦੇ ਮੁੜ ਕੇ ਲੋਕ ਸੰਵਿਧਾਨ ਨੂੰ ਵੀ ਆ। ਉਹੀ ਅੰਮ੍ਰਿਤਪਾਲ ਜਿਹੜਾ ਸੰਵਿਧਾਨ ਨੂੰ ਨਹੀਂ ਮੰਨਦਾ ਸੀ, ਸਹੁੰ ਚੱਕਣ ਆਇਆ ਨਾ ਸੰਵਿਧਾਨ ਦੀ, ਚੱਕ ਕੇ ਗਿਆ ਨਾ, ਉਸੇ ਸੰਵਿਧਾਨ ਦੇ ਤਹਿਤ ਜ਼ਮਾਨਤਾਂ ਲਾਉਂਦੇ ਨਾ ਹਾਈ ਕੋਰਟ।
ਪਰ ਨਿਸ਼ਾਨ ਜੀ, ਸਰਕਾਰ ਵੱਲੋਂ ਉਹ ਚੈਨਲ ਬੈਨ ਕਰ ਦਿੱਤੇ ਜਾਂਦੇ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਆ। ਤੁਹਾਨੂੰ ਨੀ ਲੱਗਦਾ ਜਿਹੜੇ ਲੋਕ ਇਦਾਂ ਦੀ ਵੀਡੀਓ ਪਾ ਰਹੇ, ਗੰਦ ਪਾ ਰਹੇ, ਇਹਨਾਂ ਨਾਲ ਕਿ ਬੱਚਿਆਂ ਤੇ ਵੀ ਅਸਰ ਪੈਂਦਾ, ਵੀ ਉਹਨਾਂ ਤੇ ਵੀ ਸਰਕਾਰ ਨੂੰ ਬੈਨ ਲਾਉਣਾ ਚਾਹੀਦਾ?
ਦੇਖੋ ਸਰਕਾਰ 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 ਕੀ ਕੀ ਕਰੇ ਭਾਈ ਸਾਹਿਬ। ਸਰਕਾਰ ਤੁਹਾਡੀਆਂ ਸੜਕਾਂ ਬਣਾਵੇ, ਸਰਕਾਰ ਤੁਹਾਡੇ ਹਸਪੀਟਲ ਬਣਾਵੇ, ਸਰਕਾਰ ਤੁਹਾਨੂੰ ਨੌਕਰੀਆਂ ਵੀ ਦੇਵੇ, ਸਰਕਾਰ ਤੁਹਾਡਾ ਬਿਜਲੀ ਦਾ ਇੰਤਜ਼ਾਮ ਵੀ ਕਰੇ, ਸਰਕਾਰ ਪਾਣੀ ਵੀ ਦੇਵੇ ਇੱਕ ਅਨੁਪਾਤ ਦੇ ਹਿਸਾਬ ਨਾਲ, ਪਾਣੀ ਕਿਤੇ ਵੱਧ ਨਾ ਚੱਲ ਜੇ, ਘੱਟ ਨਾ ਚੱਲ ਜੇ। ਸਰਕਾਰ ਠੱਗਾਂ ਦੇ ਖਿਲਾਫ ਵੀ ਕਾਰਵਾਈ ਕਰੇ। ਸਰਕਾਰ ਮਤਲਬ ਕੀ ਕੀ ਕੰਮ ਕਰੇਗੀ ਸਰਕਾਰ? ਕੁਝ ਕੰਮ ਪਬਲਿਕ ਨੂੰ ਵੀ ਕਰਨੇ ਪੈਣੇ ਆ। ਮੰਨ ਲਓ ਇਹ ਗੰਦਾ ਆ ਰਿਹਾ, ਗੰਦਾ ਦੇਖਦੇ ਹੀ ਕਿਉਂ? ਉਸੇ ਫੇਸਬੁੱਕ ਤੇ, ਉਸੇ ਇੰਸਟਾਗ੍ਰਾਮ ਤੇ ਹੋਰ ਧਾਰਮਿਕ ਸੰਤ ਸਮਾਜ ਦੀਆਂ ਵੀ ਆ ਰਹੀਆਂ ਹੁੰਦੀਆਂ ਨੇ, ਢੱਡਰੀਆਂ ਵਾਲੇ ਸੰਤਾਂ ਦੀ ਵੀ ਆ ਰਹੀ ਹੁੰਦੀ, ਉਹ ਦੇਖ ਲਓ। ਪ੍ਰੇਮਾਨੰਦ ਮਹਾਰਾਜ ਦੀ ਵੀਡੀਓ ਦੇਖ ਲਓ, ਜ਼ਰੂਰ ਦੇਖਣੀ ਆ ਭਾਬੀ ਸ਼ਾਬੀ ਦੀ ਵੀਡੀਓ। ਅੰਮ੍ਰਿਤਪਾਲ ਦੇਖਦਾ ਹੀ ਕਿਉਂ ਸੀ ਉਹ ਵੀਡੀਓ?
ਮੈਨੂੰ ਨਹੀਂ ਪਤਾ ਕਿ ਇਹਨਾਂ ਨੇ ਰੇਪ ਕੀਤਾ ਨਹੀਂ ਕੀਤਾ, ਪਰ ਜੇ ਇਹਨਾਂ ਨੇ ਰੇਪ ਵਰਗੀ ਇਹੋ ਜਿਹੀ ਕੋਈ ਹਰਕਤ ਕੀਤੀ ਹੋਈ, ਕਿਉਂਕਿ ਮੈਂ ਇੱਕ ਬੂਟਾ ਸਿੰਘ ਜੀ ਨੇ ਉਹਨਾਂ ਦੀ ਇੰਟਰਵਿਊ ਸੁਣੀ ਆ, ਉਹਨਾਂ ਨੇ ਕਿਹਾ ਮੈਂ ਸਰਕਾਰੀ ਤੌਰ ਤੇ ਤਾਂ ਕੋਈ ਇਦਾਂ ਦਾ ਬਿਆਨ ਨਹੀਂ ਆਇਆ, ਤੇ ਜੇ ਇਹਨਾਂ ਨੇ ਇਦਾਂ ਕੁਝ ਕੀਤਾ ਹੋਇਆ ਤਾਂ ਫਿਰ ਤਾਂ ਇਹਨਾਂ ਦਾ ਇੱਕੋ ਹੀ ਹੱਲ ਹੈ ਵੀ ਇਹਨਾਂ ਦਾ ਚੌਂਕ 'ਚ ਬਹਿ ਕੇ ਇਹਨਾਂ ਦਾ ਹਿਸਾਬ ਕਿਤਾਬ ਹੋਣਾ ਚਾਹੀਦਾ।
ਬੂਟਾ ਸਿੰਘ।
ਇੰਨੇ ਦੇਖੋ, ਤੁਸੀਂ ਕਿਸੇ ਨੂੰ ਪੁੱਛ ਲਓ, ਇਹ ਤਾਲਿਬਾਨ ਥੋੜੀ ਹੈ, ਫਿਰ ਤਾਲਿਬਾਨ ਦੇ ਪੰਜਾਬ 'ਚ ਕੀ ਫਰਕ ਰਹਿ ਜਾਏਗਾ? ਇਹ ਤਾਂ ਸਰਕਾਰ ਨੂੰ ਵੰਗਾਰ ਰਹੇ ਆ ਵੀ ਮੈਂ ਹੋਰ ਮਾਰੂੰਗਾ, ਸਰਕਾਰ ਨੂੰ ਚੁੰਡੀਆਂ ਵੱਢ ਰਹੇ ਆ ਪੁਲਿਸ ਨੂੰ। ਜਿਹਨੂੰ ਕਹਿੰਦੇ ਨਾ ਗਿੱਦੜ ਦੀ ਮੌਤ ਹੁੰਦੀ ਸ਼ਹਿਰਾਂ ਨੂੰ ਭਰਦਾ, ਉਹ ਹਾਲ ਇਹਨਾਂ ਦਾ।
ਨਿਸ਼ਾਂਤ ਜੀ, ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ?
ਦੇਖੋ, ਲਾਅ ਐਂਡ ਆਰਡਰ ਦੀ ਸਥਿਤੀ ਤਾਂ ਤੁਸੀਂ ਆਪ ਹਿਸਾਬ ਲਗਾ ਲਓ। ਮੈਂ ਨਹੀਂ ਕਹਿੰਦਾ ਵੀ ਪੰਜਾਬ 'ਚ ਜੇ ਲਾਅ ਐਂਡ ਆਰਡਰ ਖਰਾਬ ਹੋਵੇ ਤਾਂ ਸਾਡੇ ਵਰਗੇ ਸਾਹ ਵੀ ਲੈ ਸਕਣਗੇ, ਕਿਉਂਕਿ ਜਿਸ ਲੈਵਲ ਦਾ ਥ੍ਰੈਟ ਆ ਸਾਨੂੰ, ਪਿਛਲੇ 3-4 ਸਾਲਾਂ 'ਚ 25-30 ਮੋਡੂਲਾਂ 'ਚ ਮੇਰਾ ਨਾਮ ਆਇਆ, ਜਿਹੜੇ ਮੈਨੂੰ ਲੋਕ।
ਮੈਂ ਉਸੇ ਗੱਲ ਤੇ ਆਵਾਂਗਾ, ਤੁਸੀਂ ਹਮੇਸ਼ਾ ਹੀ ਅੱਤਵਾਦ ਦੇ ਖਿਲਾਫ ਬੋਲੇ ਆ, ਗੈਂਗਸਟਰਾਂ ਦੇ ਖਿਲਾਫ ਬੋਲੇ ਆ, ਪਿੱਛੇ ਗੁਜਰਾਤ 'ਚ ਜੋ ਮਡੂਲਾ ਫੜੇ ਉਹਨਾਂ ਦੇ ਖਿਲਾਫ ਤੁਸੀਂ ਬੋਲੇ ਆ। ਕਦੇ ਤੁਹਾਨੂੰ ਥ੍ਰੈਟ ਆਇਆ, ਕੋਈ ਧਮਕੀ ਆਈ ਆ? ਸੋ ਡਰ ਨਹੀਂ ਲੱਗਦਾ ਇਹਨਾਂ ਚੀਜ਼ਾਂ ਤੋਂ?
ਦੇਖੋ, ਧਮਕੀਆਂ, ਥ੍ਰੈਟ, ਮੈਂ ਕਹਿੰਦਾ ਇਹੋ ਜਿਹਾ ਕੋਈ ਦਿਨ ਨਹੀਂ ਹੁੰਦਾ। ਆ ਪਿੱਛੇ NIA ਨੇ ਬੁਲਾਇਆ ਸੀ ਮੈਨੂੰ, ਉਹਨਾਂ ਨੇ ਕੁਝ ਚੀਜ਼ਾਂ ਦੱਸੀਆਂ ਮੈਨੂੰ, ਕਿਤੇ ਕਿਸੇ ਕੇਸ ਗਵਾਹ ਵੀ ਰੱਖਿਆ ਉਹਨਾਂ ਨੇ। ਗੱਲ ਇਹ ਆ, ਸਾਡੇ ਕਈ ਬੰਦਿਆਂ ਦੇ ਉੱਪਰ ਬੰਬ ਬਲਾਸਟ ਵੀ ਹੋਇਆ, ਸਾਡੇ ਹਰਕੀਰਤ ਸਿੰਘ ਖੁਰਾਨਾ ਸਾਹਿਬ, ਉਹਨਾਂ ਦੇ ਬੰਬ ਬਲਾਸਟ ਹੋਇਆ। ਇਹ ਜਿਹੜੇ ਲੋਕ ਨੇ ਧਮਕੀਆਂ ਦਿੰਦੇ ਜੀ, ਉਹ ਬੇਸਿਕਲੀ ਮੈਂ ਉਹਨਾਂ ਨੂੰ ਮੰਨਦਾ ਵੀ ਉਹ ISI ਦੇ ਪੇਡ ਡੋਗ ਨੇ, ISI ਦੇ ਪੇਡ ਡੋਗ ਨੇ। ਫੇਕ ਆਈਡੀਆਂ ਲਾ ਕੇ ਕਮੈਂਟ ਮਾਰੀ ਜਾਂਦੇ ਪੁੱਠੇ ਸਿੱਧੇ। ਉਹ ਤੁਹਾਡਾ ਆਪਣਾ ਇੰਟਰਵਿਊ ਚੱਲ ਰਿਹਾ, ਇੰਟਰਵਿਊ 'ਚ ਮੈਂ ਚਾਹੇ ਸਿੱਧਾ ਵਾਹਿਗੁਰੂ ਜੀ ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ, ਜੈ ਸ਼੍ਰੀ ਰਾਮ ਦਾ ਪਾਠ ਵੀ ਕਰੀਆਂ, ਤਾਂ ਵੀ ਥੱਲੇ ਗਾਲਾਂ ਹੀ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਨਿਸ਼ਾਂਤ ਸ਼ਰਮਾ ਦੀ ਸ਼ਕਲ ਆ ਗਈ, ਜੀਜਾ ਜੀ ਆ ਗਏ, ਹੁਣ ਗਾਲਾਂ ਕੱਢੋ। ਉਹਨਾਂ ਨੂੰ ਕੋਈ ਮਤਲਬ ਨਹੀਂ ਹੋਰ ਕਿਸੇ ਨਾਲ ਵੀ ਚੰਗੀ ਗੱਲ ਕਰ ਰਿਹਾ। ਮੈਂ ਪਿੱਛੇ ਦੱਸਣਾ ਤੁਹਾਨੂੰ, ਜੋ ਸਭਾ ਦੇ ਦਿਨ ਹੁੰਦੇ ਆ, ਮੈਂ ਨੀਚੇ ਸੌਂਦਾ ਜੀ, ਤੇ ਮੈਂ ਵੈਸੇ ਲਾਈਵ ਪਾਤਾ, ਚਲ ਮੈਂ ਕਿਹਾ ਯਾਰ ਮੈਨੂੰ ਦੇਖ ਕੇ ਚਾਰ ਬੰਦੇ ਹੋਰ ਪਾ ਦੇਣਗੇ ਵੀ ਇਹ ਕੰਮ ਨੀਚੇ ਸੌਣਗੇ। ਉਹ ਭਾਜੀ ਮੈਂ ਵੀਡੀਓ ਪਾਈ, ਮੈਂ ਬੜਾ ਵਧੀਆ ਬੰਨਿਆ ਹੋਇਆ ਸਿਰ ਦੇ ਵਿੱਚ, ਜਿੱਥੇ ਵਾਹਿਗੁਰੂ ਜੀ ਲਿਖਿਆ ਹੁੰਦਾ, ਪੀਲੇ ਰੰਗ ਦਾ ਸੀਗਾ, ਵਧੀਆ ਮੈਨੂੰ ਮਿਲਿਆ ਸੀ ਕਿਤੋਂ।
ਹਾਂਜੀ ਹਾਂਜੀ
ਤੇ ਮੈਂ ਨੀਚੇ ਮੈਂ ਲੇਟ ਕੇ ਕੰਬਲ 'ਚ ਜਿਵੇਂ ਪਾਈ ਵੀਡੀਓ, ਉਹ 'ਚ ਵੀ ਥੱਲੇ ਗਾਲਾਂ ਆ ਰਹੀਆਂ। ਮੈਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਾਂ, ਉੱਥੇ ਵੀ ਗਾਲਾਂ ਆ ਰਹੀਆਂ। ਤੋ ਉਹਨਾਂ ਲੋਕਾਂ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ। ਰਹੀ ਗੱਲ ਤੁਸੀਂ ਕਹਿੰਦੇ ਵੀ ਅੱਤਵਾਦ ਦੇ, ਮੈਂ ਗੈਂਗਸਟਰ, ਮੇਰਾ ਕੋਈ ਗੈਂਗਸਟਰ ਨਾਲ ਕੋਈ ਪਰਸਨਲ ਦੁਸ਼ਮਣੀ ਥੋੜ੍ਹੀ ਆ। ਮੈਂ ਤਾਂ ਇਹਨਾਂ ਨੂੰ ਸਭ ਨੂੰ ਅਪੀਲ ਕਰਦਾ, ਅੱਜ ਪਿੱਛੇ ਬਬੀਹਾ ਜਾਂ ਲਾਰੈਂਸ ਬਿਸ਼ਨੋਈ ਜਿੰਨੇ ਵੀ ਆ ਤੁਰੇ ਫਿਰਦੇ ਆ, ਕਿ ਬਈ ਸਰੈਂਡਰ ਕਰ ਦਿਓ, ਨਹੀਂ ਇਹ ਤੁਹਾਡਾ ਹਾਲ ਵੀ ਵਿੱਕੀ ਕੌਂਟਰ, ਅੰਕਿਤ ਭਾਦੂ, ਦਵਿੰਦਰ ਬਬੀਹੇ ਵਰਗਾ ਹੋਏਗਾ। ਕਿਉਂਕਿ ਪੰਜਾਬ ਪੁਲਿਸ ਨੇ ਇੰਨੇ ਨੇ ਵੱਡੀਆਂ ਅੱਤਵਾਦੀ ਆਰਗੇਨਾਈਜੇਸ਼ਨਸ ਖਤਮ ਕਰ ਦਿੱਤੀਆਂ, ਬੱਬਰ ਖਾਲਸਾ, ਲਸ਼ਕਰ ਤੋਇਬਾ, ਭਿੰਡਰਾਂਵਾਲਾ ਟਾਈਗਰ ਫੋਰਸ, ਜਿੰਨੀਆਂ ਵੀ ਸੀਗੀਆਂ ਲਗਭਗ ਅੱਤਵਾਦੀ ਜਥੇਬੰਦੀਆਂ ਸਾਰੀਆਂ ਖਤਮ ਕਰਤੀਆਂ। ਤੁਸੀਂ ਕਿਹੜੇ ਖੇਤ ਦੀ ਮੂਲੀ ਹੋ? ਤੁਸੀਂ ਕੋਰਟ ਸਰੈਂਡਰ ਕਰ ਦਿਓ, ਜੇ ਤੁਸੀਂ ਨਿਰਦੋਸ਼ ਹੋਵੋਗੇ ਬਰੀ ਹੋ ਜਾਓਗੇ।
ਜੇ ਸਜ਼ਾ ਵੀ ਹੋਗੀ, 5-10 ਸਾਲ ਕੱਟ ਕੇ, ਸਜ਼ਾ ਕੱਟ ਕੇ ਬਾਹਰ ਆ ਜਾਓਗੇ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋਗੇ। ਪਿੱਛੇ ਦੇਖਿਆ ਨਾ ਕਿ ਫੌਜੀ ਗੈਂਗਸਟਰ ਜਿਹੜਾ ਥਾਣਿਆਂ 'ਚ ਸੁੱਟਦਾ ਹੀ ਗ੍ਰਨੇਡ ਵਗੈਰਾ, ਉਹਦੀ ਮਦਰ ਦੀ ਇੰਟਰਵਿਊ ਦੇਖਿਓ ਤੁਸੀਂ, 100 ਲਾਹਨਤਾਂ ਪਾਉਂਗੇ ਤੁਸੀਂ ਉਹਦੀ ਫੌਜੀ ਜੇ ਨੂੰ। ਉਹਦੀ ਮਾਂ ਵਿਚਾਰੀ ਕਹਿ ਰਹੀ, ਬਜ਼ੁਰਗ ਲੇਡੀ ਕਹਿੰਦੀ, ਮੇਰੇ ਕੋਲ ਪਿੰਡ ਦੀ ਕੋਈ ਜਨਾਨੀ ਮੇਰੇ ਕੋਲ ਬੈਠਣ ਨਹੀਂ ਆਉਂਦੀ, ਮੈਨੂੰ ਕੋਈ ਹਸਪੀਟਲ ਲਿਆਉਣ ਤੋਂ ਪਹਿਲਾਂ ਕੋਈ ਮਦਦ ਮੰਗਦੀ ਆ ਤਾਂ 100 ਵਾਰੀ ਸੋਚਦੇ ਵੀ ਸਾਨੂੰ ਪੁਲਿਸ ਨਾ ਸੱਦ ਲਵੇ। ਅੱਧੋ ਲਾਹਨਤ ਇਹੋ ਜਿਹੇ ਜਲੀਲ ਜਿਹੜੀਆਂ ਜਿਨ੍ਹਾਂ ਦੀਆਂ ਔਲਾਦਾਂ ਨੇ। ਤੇ ਜਿਹੜੇ ਵੀ ਅੰਮ੍ਰਿਤਪਾਲ ਦੀ ਸਪੋਰਟ ਕਰਦੇ ਆ, ਮੈਂ ਕਹਿੰਦਾ ਜਿਨ੍ਹਾਂ ਨੂੰ ਇਹ ਥ੍ਰੈਟ ਵੀ ਦੇ ਰਿਹਾ, ਮੈਂ ਕਿਸੇ ਨੂੰ ਸ਼ਹਿ ਨਹੀਂ ਦੇ ਰਿਹਾ ਅਸ਼ਲੀਲਤਾ ਵਾਲੇ ਨੂੰ, ਫੇਰ ਕਹਿ ਰਿਹਾ, ਪਰ ਜੇ ਕਿਸੇ ਨੂੰ ਕੋਈ ਥ੍ਰੈਟ ਦੇ ਰਿਹਾ, ਸਾਡੇ ਲੀਗਲ ਸੈੱਲ ਦੇ ਹੈੱਡ ਐਡਵੋਕੇਟ ਕੇਤਨ ਸ਼ਰਮਾ ਜੀ ਨੇ ਅੱਜ ਥੋੜ੍ਹੀ ਦੇਰ ਪਹਿਲਾਂ ਆਪਣਾ ਨੰਬਰ ਕੀਤਾ ਹੈ ਵਾਇਰਲ, ਕਿ ਸਾਡੇ ਲੀਗਲ ਸੈੱਲ ਦੇ ਐਡਵੋਕੇਟ ਕੇਤਨ ਜੀ ਦਾ ਨੰਬਰ ਕਿੰਨਾ ਸੀਗਾ? 999699222 999699222 22। ਐਡਵੋਕੇਟ ਕੇਤਨ ਸ਼ਰਮਾ ਨੇ ਸਾਡੇ ਸ਼ਿਵ ਸੈਨਾ ਹਿੰਦ ਦੇ ਲੀਗਲ ਸੈੱਲ ਦੇ ਸੂਬੇ ਦੇ ਪ੍ਰਧਾਨ ਨੇ। ਜੇ ਕਿਸੇ ਨੂੰ ਅੰਮ੍ਰਿਤਪਾਲ ਦੀ ਟੀਮ ਦੇ ਵੱਲੋਂ ਜਾਂ ਅੰਮ੍ਰਿਤਪਾਲ ਵੱਲੋਂ ਕੋਈ ਥ੍ਰੈਟ ਆਉਂਦੀ ਆ, ਸਿੱਧਾ ਸਾਡੇ ਨਾਲ ਸੰਪਰਕ ਕਰੋ। ਅਸੀਂ ਉਹਨਾਂ ਨੂੰ ਸ਼ਿਵ ਸੈਨਾ ਹਿੰਦ ਵੱਲੋਂ ਪੂਰੀ ਜ਼ਿੰਮੇਵਾਰੀ ਦੇ ਨਾਲ ਪ੍ਰਸ਼ਾਸਨ ਕੋਲ ਉਹਨਾਂ ਦੀ ਗੱਲ ਹੀ ਪਹੁੰਚਾਵਾਂਗੇ। ਸਾਡੀ ਲੀਗਲ ਟੀਮ 3 ਘੰਟੇ ਦੇ ਵਿੱਚ ਪੰਜਾਬ 'ਚ ਜਿਹੜੀ ਮਰਜ਼ੀ ਜਗ੍ਹਾ ਹੋਵੇਗਾ, ਮੈਕਸਿਮਮ 2 ਤੋਂ 3 ਘੰਟੇ ਵਿੱਚ ਉਹਨਾਂ ਕੋਲ ਪਹੁੰਚੇਗੀ, ਉਹਨਾਂ ਨੂੰ ਲੀਗਲ ਸਹਾਇਤਾ ਵੀ ਦੇਗੀ, ਉਹ ਸਰਕਾਰ ਨਾਲ ਟਾਈਅਪ ਕਰਾ ਕੇ, ਪੁਲਿਸ ਪ੍ਰਸ਼ਾਸਨ ਨਾਲ ਮਿਲਾ ਕੇ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਲਈ ਅਸੀਂ ਵਚਨਬੱਧ ਹੋਵਾਂਗੇ।
ਅਕਸਰ ਆਪਣੇ ਬਿਆਨਾਂ ਰਾਹੀਂ ਕੰਟਰੋਵਰਸੀ ਰਹਿਣ ਵਾਲਾ ਨਿਸ਼ਾਂਤ ਸ਼ਰਮਾ, ਹਰੇਕ ਧਰਨੇ 'ਚ ਮੋਹਰੇ ਰਹਿਣ ਵਾਲਾ ਨਿਸ਼ਾਂਤ ਸ਼ਰਮਾ, ਇੱਕ ਪੱਤਰਕਾਰ ਕਹਿੰਦਾ ਕਿ ਮੈਂ ਐਸਾ ਚੁੱਪ ਕਰਾਇਆ ਕਿ ਮੁੜ ਕੇ ਨਿਸ਼ਾਂਤ ਸ਼ਰਮਾ ਦਿਖੇ ਨਹੀਂ ਕਿਤੇ।
ਚਲੋ ਪੱਤਰਕਾਰ ਖੁਸ਼ ਹੋਵੇ ਜੀ ਇੰਨੀ ਗੱਲ ਕਹਿ ਕੇ। ਤੁਹਾਨੂੰ ਪਤਾ ਹੋਣਾ ਮੈਂ ਦਿਖਦਾ ਨਹੀਂ, ਰੋਜ਼ ਲਾਈਵ ਹੁੰਦਾ ਜੀ ਮੈਂ, ਤੇ ਮੈਨੂੰ ਨਹੀਂ, ਜਿੱਥੇ ਤੱਕ ਮੈਨੂੰ ਯਾਦ ਹੈ ਮੈਂ 97 98 ਤੋਂ ਇੰਟਰਵਿਊ ਦੇਣ ਲੱਗ ਗਿਆ ਜੀ। ਪੱਤਰਕਾਰਾਂ ਸਾਰਿਆਂ ਨਾਲ ਪਿਆਰ ਆ, ਮੇਰਾ ਕਿਸੇ ਨਾਲ ਰੌਲਾ ਹੀ ਨਹੀਂ, ਪਹਿਲੀ ਗੱਲ ਆ। ਤੇ ਜੇ ਕਿਸੇ ਭਰਾ ਨੇ ਇਹ ਗੱਲ ਕਹਿ ਕੇ ਖੁਸ਼ ਵੀ ਹੋਣਾ ਨਾਲ ਉਹ, ਤੇ ਮੇਰੇ ਇੰਨੀ ਉਹਦੇ ਇੰਨੀ ਗੱਲ ਮੇਰੇ ਨਾਂ ਤੋਂ ਖੁਸ਼ ਹੋ ਗਿਆ, ਇੰਨੇ ਹੀ ਬਹੁਤ ਆ ਜੀ ਆਪਣੇ ਲਈ। ਬਾਕੀ ਤੁਸੀਂ ਵੀ ਸੀਨੀਅਰ ਜਰਨਲਿਸਟ ਹੋ, ਤੁਹਾਨੂੰ ਲੱਗਦਾ ਵੀ ਮੇਰੀ ਆਵਾਜ਼ ਕਿਤੋਂ ਬੰਦ ਹੋਈ ਹੋਈ ਆ ਕਿਤੇ? ਰਹੀ ਗੱਲ ਧਰਨੇ ਪ੍ਰਦਰਸ਼ਨਾਂ ਦੀ ਆ, ਉਹਨਾਂ ਦੀ ਗੱਲ ਆ, ਜਦੋਂ ਕਿਤੇ ਧਰਨਾ ਪ੍ਰਦਰਸ਼ਨ ਲਾਉਣ ਦੀ ਪਿੱਛੇ ਜੀ ਇੱਕ ਥਾਣੇ ਦਾ ਮੈਟਰ ਹੋਇਆ, ਥਾਣਾ ਸਦਰ ਦੇ ਬਾਹਰ ਮੈਂ ਰਾਤ ਨੂੰ 10:30 ਵਜੇ ਧਰਨਾ ਖੁਦ ਲਾਇਆ ਸੀਗਾ, ਤੇ ਉਸ ਸੰਖਿਆ 20, 50, 100, 200 ਦੀ ਸੀਗੀ। ਐਦਾਂ ਦੀ ਕੋਈ ਗੱਲ ਨਹੀਂ ਹੈ, ਪਰ ਬਿਨਾਂ ਵਜ੍ਹਾ ਤੋਂ ਨਾ ਧਰਨੇ ਲੱਗਦੇ ਆ, ਬਿਨਾਂ ਵਜ੍ਹਾ ਤੋਂ ਨਾ ਉਹ ਹੁੰਦੀ ਆ। ਤੇ ਰਹੀ ਗੱਲ ਵੀ ਡਰ ਜਾਂ ਦਿਮਾਗ ਦੀ, ਚਲੋ ਅੱਜ ਤਾਂ ਨਿਸ਼ਾਂਤ ਸ਼ਰਮੇ ਨਾਲ ਚਾਰ ਸਾਥੀ ਵਧੀਆ, ਹੋਰ ਯਾਰ ਦੋਸਤ ਵੀ ਹੈਗੇ ਆ, ਸਰਕਲ ਹੀ ਵਧੀਆ। ਜਦੋਂ ਨਿਸ਼ਾਂਤ ਸ਼ਰਮੇ ਨੂੰ ਕੋਈ ਨਹੀਂ ਸੀ ਜਾਣਦਾ, ਨਿਸ਼ਾਂਤ ਸ਼ਰਮੇ ਨੂੰ ਕਿਸੇ ਨੇ ਇੱਕ ਗਾਲ ਕੱਢਤੀ ਸੀ ਗਲਤੀ ਨਾਲ ਉਹਦੇ ਫਾਦਰ ਨੂੰ, ਤਾਂ ਉਹ ਉਸ ਪੁਲਿਸ ਅਫਸਰ ਦੀ AIG ਨੂੰ ਅੱਜ ਸਜ਼ਾ ਹੋਈ ਹੋਈ ਆ 3 ਸਾਲ ਦੀ CBI ਤੋਂ। ਮੈਂ ਕਰਪਸ਼ਨ 'ਚ ਫੜਾਇਆ ਸੀ, 50,000 ਰੁਪਏ ਲੈਂਦਾ ਹੋਇਆ। ਸੋ ਬਾਕੀ ਪੱਤਰਕਾਰ ਸਾਹਿਬ ਨੇ ਮੇਰਾ ਜੇ ਬੋਲਤੀ ਬੰਦ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਕਰਕੇ ਕੀ ਪਤਾ ਮੈਂ ਸਹੀ ਰਾਹ ਪੈ ਗਿਆ ਵਾਂ ਜੀ। ਬੜੇ ਵੱਡੇ ਨਾਮ ਕੀ ਸੀ ਉਹਨਾਂ ਦਾ, ਅਸੀਂ ਨਾਮ ਨਹੀਂ ਲਵਾਂਗੇ ਮੇਰੇ ਖਿਆਲ 'ਚ।
ਚਲੋ ਨਾਮ ਤੇ ਕੋਈ ਗੱਲ ਲੈਣਾ ਹੈ।
ਹਾਂ, ਪਰ ਤੁਹਾਨੂੰ ਵੀ ਪਤਾ ਵੀ ਉਸ ਇੰਟਰਵਿਊ ਤੋਂ ਬਾਅਦ ਪੱਤਰਕਾਰ ਸਾਹਿਬ ਨੂੰ ਦੁਨੀਆ ਜ਼ਿਆਦਾ ਜਾਣਨ ਲੱਗੀ ਹੈ ਕਿ ਮੈਨੂੰ ਜ਼ਿਆਦਾ ਜਾਣਨ ਲੱਗੀ ਹੈ?
ਮੈਂ ਨਿਸ਼ਾਂਤ ਸ਼ਰਮਾ ਜੀ ਉਸੇ ਗੱਲ ਤੇ ਆਵਾਂਗਾ, ਇਹ ਬਦਲਾਅ ਦਾ ਕਾਰਨ ਕੀ ਹੈ ਸਾਰਾ?
ਕੋਈ ਬਦਲਾਵ ਨਹੀਂ ਹੈ ਭਾਈ ਸਾਹਿਬ। ਗੱਲ ਇਹ ਹੈ, ਪਹਿਲਾਂ ਜਿਹੜਾ ਮੈਂ ਪਾਠ ਕਰਦਾ ਆ ਜਾਂ ਅਭਿਸ਼ੇਕ, ਮੈਂ ਦੇਖੋ ਪਿਛਲੇ 5-4 ਸਾਲਾਂ ਤੋਂ ਰੈਗੂਲਰ ਰੋਜ਼ਾਨਾ ਰੁਦਰ ਅਭਿਸ਼ੇਕ ਕਰ ਰਿਹਾ। ਇਹ ਸੰਤ ਸਮਾਜ 'ਚ ਜ਼ਿਆਦਾ ਬੈਠਣ ਉੱਠਣ ਕਰਕੇ ਇੱਧਰ ਜ਼ਿਆਦਾ ਧਿਆਨ ਲਾ ਲਈਦਾ ਜੀ। ਪਾਠ ਪੂਜਾ ਤੋਂ ਸ਼ੁਰੂ ਤੋਂ 20-25 ਸਾਲ ਤੋਂ ਜ਼ਿਆਦਾ ਮੈਂ ਸ਼ਿਵ ਸੈਨਾ 'ਚ ਜਦ ਪਾਠ ਪੂਜਾ ਕਰਦਾ ਸੀ। ਮੈਂ ਇਹ ਕਹਿਣ 'ਚ ਵੀ ਗੁਰੇਜ਼ ਨਹੀਂ ਕਰਾਂਗਾ ਕਿ ਕਿਸੇ ਟਾਈਮ ਮੈਂ ਡਰਿੰਕ ਵੀ ਕਰਦਾ ਸੀ, ਸਮੋਕਿੰਗ ਬਹੁਤ ਜ਼ਿਆਦਾ ਕਰਦਾ ਸੀ, ਹੁਣ ਸਭ ਕੁਝ ਛੱਡ ਚੁੱਕਿਆ। ਤੇ ਚਲੋ ਜਦੋਂ ਜਾਗੇ ਉਦੋਂ ਹੀ ਸਵੇਰਾ, ਜਦੋਂ ਕਿਸੇ ਵਧੀਆ ਗੁਰੂ ਪੀਰ ਦੇ ਆਪਾਂ ਲੜ ਲੱਗ ਜਾਂਦੇ ਆ ਤੇ ਬੜੀਆਂ ਸਿੱਖਿਆਵਾਂ ਮਿਲਦੀਆਂ ਨੇ। ਬਾਕੀ ਆਤੰਕਵਾਦ ਦੇ ਖਿਲਾਫ, ਗੈਂਗਸਟਰਵਾਦ ਦੇ ਖਿਲਾਫ, ਖਾਲਿਸਤਾਨ ਦੇ ਖਿਲਾਫ ਮਰਦੇ ਦਮ ਤੱਕ ਲੜਾਈ ਜਾਰੀ ਰਹੇਗੀ। ਨਾ ਖਾਲਿਸਤਾਨ ਬਣੇਗਾ, ਨਾ ਬਣਨ ਦੇਵਾਂਗੇ। ਜਿਹੜੇ ਆ ਬਾਹਰ ਬੈਠੇ ਪੰਨੂ ਸ਼ੰਨੂ ਵਰਗੇ ਹੈਗੇ ਆ, ਉਹ ਇੰਨਾ ਹੀ ਪੰਨੂ 'ਚ ਦਮ ਹੈ। ਪੰਨੂ ਵਰਗੇ ਨੇ ਕਦੇ ਆਪਣਾ ਮੁੰਡਾ ਵੀ ਲਾਈਵ ਕਰਾਇਆ ਇੱਥੇ? ਇੰਡੀਆ 'ਚ ਆਉਣ ਦੀ ਗੱਲ ਛੱਡੋ, ਜਿਹੜਾ ਉਰੇ ਦੇ ਬੱਚਿਆਂ ਨੂੰ ਗੁੰਮਰਾਹ ਕਰਦਾ ਵੀ ਤੁਸੀਂ ਆ ਖਾਲਿਸਤਾਨ ਦੇ ਨਾਂ ਦੀ ਲੀਰ ਟੰਗ ਦਿਓ, ਮੈਂ ਤੁਹਾਨੂੰ ਇੰਨੇ ਡਾਲਰ ਦਊਂ, ਇੰਨੇ ਡਾਲਰ ਦਊਂ। ਕਦੇ ਆਪਣੇ ਪਰਿਵਾਰ ਨੂੰ ਲੈ ਕੇ ਫੋਟੋ ਵੀ ਪਾਈ ਉਹਨੇ ਫੇਸਬੁੱਕ ਤੇ। ਉਹ ਆਪ ਜਿੰਮ ਜਾਂਦਾ, ਉੱਥੇ ਬੁਲਟ ਪ੍ਰੂਫ ਜੈਕਟ ਲਾ ਕੇ ਬਾਊਂਸਰ ਖੜ ਕੇ ਖੜੇ ਰਹਿੰਦੇ। ਇੱਥੇ ਦੇਖੋ ਕਿਹੜਾ ਗਨਮੈਨ ਖੜਾ, ਕਿਹੜਾ ਇੱਥੇ ਸਿਕਿਉਰਿਟੀ ਵਾਲਾ ਖੜਾ। ਠੀਕ ਹੈ ਜੀ। ਸੋ ਇਹ ਜਿੰਨੇ ਵੀ ਆ ਪੰਨੂ, ਰਿੰਦੇ, ਛਿੰਦੇ, ਪਿੰਦੇ, ਇਹ ਸਾਰੇ ਬਾਹਰ ਬੈਠ ਕੇ ਆਪਣੀ ਫੈਮਲੀਆਂ ਸੈੱਟ ਕਰੀ ਬੈਠੇ ਆ। ਬਾਹਰ ਬੈਠ ਕੇ ਆਪ ਬੁੱਲੇ ਲੁੱਟ ਰਹੇ, ਇੱਥੇ ਲੋਕਾਂ ਨੂੰ ਮਰਵਾ ਰਹੇ ਆ। ਹਿੰਦੂ ਸਿੱਖਾਂ ਦਾ ਜਿਹੜਾ ਆਪਸੀ ਮਾਸ ਨੂੰ ਦਾ ਰਿਸ਼ਤਾ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਦੇ ਇਹਨਾਂ ਨੂੰ ਪੈਸੇ ਮਿਲਦੇ ਆ। ਜਿਸ ਨੇ ਇਹ ਕੰਮ ਉਹਨਾਂ ਦਾ ਕਰਨਾ ਬੰਦ ਕਰ ਦਿੰਦੇ ਆ, ਜਿਵੇਂ ਪਾਕਿਸਤਾਨ 'ਚ ਦੇਖੋ, ਪਾਕਿਸਤਾਨ ਦੇ ਬਾਹਰਲੇ ਦੇਸ਼ਾਂ ਜਿੰਨੇ ਅੱਤਵਾਦੀ ਗੈਂਗਸਟਰ ਮਾਰੇ ਜਾਂਦੇ ਆ, ਇਹਨਾਂ ਦੀ ਏਜੰਸੀਆਂ ਇਹਨਾਂ ਨੂੰ ਮਰਾਉਂਦੀਆਂ ਨੇ। ਜਦੋਂ ਕੰਮ ਕਰਨਾ ਬੰਦ ਕਰਦੇ, ਬਗਾਨੇ ਪੁੱਤ ਠੋਕ ਦਿੰਦੇ ਆ। ਸੋ ਇਹਨਾਂ ਨੂੰ ਬੇਨਤੀ ਆ ਵੀ ਆ ਜਾਓ, ਇੰਡੀਆ ਚ ਆਓ, ਆਪਣੀ ਸਰੈਂਡਰ ਕਰੋ, ਹੋ ਸਕਦਾ ਭਾਰਤੀ ਕਾਨੂੰਨ ਚੋਂ ਤੁਸੀਂ ਬਚ ਜਾਓ ਔਰ ਆਪਣੀ ਆਮ ਜ਼ਿੰਦਗੀ ਜੀ ਲਓ, ਆਪਣੀ ਤੁਹਾਡੀ ਭੈਣ ਵੀ ਤੁਹਾਡੀ ਰੱਖੜੀ ਤੇ ਗੁੱਟ ਤੇ ਬੰਨ੍ਹ ਸਕੇ। ਤੇ ਬਾਅਦ ਚ ਉਹੀ ਗੱਲ ਹੁੰਦੀ ਵੀ ਹਕੂਮਤ ਧੱਕਾ ਕਰਦੀ ਆ, ਤੇ ਮਾਨ ਸਾਹਿਬ ਵਰਗੇ ਹੀ ਬਿਆਨ ਦੇਣ ਜੋਗੇ ਰਹਿੰਦੇ ਆ ਕਿ ਜੀ ਐਨਕਾਊਂਟਰ ਅਸਲੀ ਹੈ ਤੇ ਨਕਲੀ ਹੈ ਤੇ ਨਕਲੀ ਹੈ ਤੇ ਅਸਲੀ ਹੈ। ਇਹ ਜਿਹੇ ਜਿਹੜੇ ਗੰਦ ਨੇ, ਇਹਨਾਂ ਦਾ ਜਿਹੜਾ ਐਂਡ ਆ ਉਹ ਐਨਕਾਊਂਟਰ ਹੀ ਆ।
ਨਿਸ਼ਾਂਤ ਜੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਤੁਹਾਡਾ ਕੀ ਵਿਚਾਰ ਹੈ? ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਉਹਦੇ ਨਕਸ਼ੇ ਕਦਮ ਤੇ ਚੱਲ ਰਿਹਾ, ਤੇ ਮੈਂ ਤੁਸੀਂ ਪਹਿਲਾਂ ਵੀ ਆਪਾਂ ਜ਼ਿਕਰ ਕਰਕੇ ਹਟੇ ਹਾਂ, ਇੱਕ ਬਾਬਾ ਜਥੇਦਾਰ ਰਾਜਾ ਰਾਜ ਸਿੰਘ ਹੈ, ਉਹ ਕਹਿੰਦੇ ਵੀ ਉਹਨੂੰ ਮੁੱਖ ਮੰਤਰੀ ਬਣਾਉਣਾ ਚਾਹੀਦਾ ਦੇਸ਼ ਦਾ, ਪੰਜਾਬ ਦਾ।
ਚਲੋ ਬਾਬਾ ਰਾਜ ਸਿੰਘ ਜੀ ਕਿਸੇ ਨੂੰ ਵੀ ਮੁੱਖ ਮੰਤਰੀ, ਆਜ਼ਾਦ ਦੇਸ਼ ਆ ਜੀ, ਸੰਵਿਧਾਨ ਸਾਡਾ ਕਿੰਨਾ ਖੂਬਸੂਰਤ ਆ, ਦੇਖੋ ਕਿਹੋ ਜਿਹੇ ਇਨਸਾਨ ਨੂੰ ਆਪਾਂ ਮੁੱਖ ਮੰਤਰੀ ਕਹਿਣ ਦੀਆਂ ਗੱਲਾਂ ਕਰ ਸਕਦੇ ਹਾਂ, ਜਿਹਦੇ ਭਰਾ ਡਰੱਗਸ ਕੇਸ ਦੇ ਵਿੱਚ ਫੜਿਆ ਗਿਆ ਹੋਵੇ, ਜਿਹਨੇ ਆਪ ਇੱਕ ਕੁੜੀ ਦੇ ਛੇੜਛਾੜ ਦੇ ਕੇਸ ਦਾ ਸਾਥੀ ਫੜਿਆ ਜਾਂਦਾ, ਉਹਨੂੰ ਛੁਡਾਉਣ ਲਈ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਥਾਣੇ ਧਰਨਾ ਦੇ ਦਿੰਦਾ, ਇਹੋ ਜਿਹੇ ਮਹਾਂਪੁਰਸ਼ ਨੂੰ ਜਿਹੜੇ ਕਿ ਹੁਣ ਕਿਹੜਾ ਕੇਸ ਉਹਨਾਂ ਤੇ,
ਟਿੰਡਰ ਚੈਟ ਦਾ,
ਕਿੰਡਰ ਚੈਟ ਵਗੈਰਾ, ਫਿਰ ਉਹ ਵਿਕਰਮ ਮਜੀਠੀਆ ਪਤਾ ਨਹੀਂ ਕਿਹੜਾ ਕਿਹੜਾ
ਹਰੀ ਨੂੰ ਦੱਸੋ।
ਹਰੀ ਨੂੰ ਕਤਲ ਕਰਵਾਤਾ। ਉਹਨਾਂ ਨੂੰ ਉਹ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ ਤੇ ਉਹਨਾਂ ਦੀ ਸੋਚ ਤੇ ਮੈਂ ਧੰਨ ਆ ਜਿਹੜਾ ਤੁਸੀਂ ਉਹਨਾਂ ਦਾ ਇੰਟਰਵਿਊ ਲੈ ਰਹੇ ਹੋ। ਬਾਕੀ ਜਿਹੜੇ ਤੁਸੀਂ ਜਿਹਨੂੰ ਤੁਸੀਂ ਸੰਤ ਕਹਿ ਰਹੇ ਹੋ, ਮੈਂ ਉਹਨਾਂ ਨੂੰ ਸੰਤ ਨਹੀਂ ਮੰਨਦਾ, ਪਰ ਮੈਂ ਨਾ ਚੰਗਾ ਨਾ ਮਾੜਾ, ਮੈਂ ਉਹਨਾਂ ਬਾਰੇ ਕੋਈ ਬੋਲਣਾ ਨਹੀਂ ਚਾਹੁੰਦਾ। ਮੈਂ ਵੀ ਬੋਲ ਕੇ ਕਿਸੇ ਨੂੰ ਮੈਂ ਕੰਟਰੋਵਰਸੀ ਆ, ਕਿਸੇ ਨੂੰ ਚੰਗਾ ਮਾੜਾ, ਮੈਂ ਚੰਗਾ ਬੋਲਾਂ ਮਾੜਾ ਬੋਲਾਂ, ਮੇਰੀ ਆਪਣੀ ਸੋਚ ਆ। ਬਾਕੀ ਮੈਨੂੰ ਕੋਈ ਫਰਕ ਨਹੀਂ ਹੈ ਕੋਈ ਕਿਸੇ ਨੂੰ ਸੰਤ ਮੰਨੇ। ਆਜ਼ਾਦ ਦੇਸ਼ ਆ, ਆਜ਼ਾਦ ਦੇਸ਼ ਦੀ ਖੂਬਸੂਰਤੀ ਮੰਨੀ ਜਾਵੇ, ਸਾਨੂੰ ਕੀ ਹੈ। ਉਹ ਜੋ ਹੈ ਉਹ ਰਿਕਾਰਡ ਤੇ ਆ, ਜੋ ਭਾਰਤੀ ਫੌਜਾਂ ਨੇ ਕੀਤਾ ਉਹ ਵੀ ਸਭ ਕੁਝ ਸਾਹਮਣੇ ਆ। ਜੇ ਭਾਰਤੀ ਫੌਜਾਂ ਨੇ ਕੀਤਾ, ਮੰਨ ਲਓ ਗਲਤ ਕੀਤਾ ਸੀ, ਤਾਂ ਉਹਨਾਂ ਦੇ ਖਿਲਾਫ ਕੀ ਹੋ ਗਿਆ ਉਸ ਵੇਲੇ? ਜਿਹੜੇ ਜੇ ਅੱਜ ਆਪਾਂ ਕੋਈ ਗਲਤ ਐਨਕਾਊਂਟਰ ਪੁਲਿਸ ਕਰ ਦਿੰਦੀ ਆ, ਮੰਨ ਲਓ ਕੋਈ ਕਿਸੇ ਨੂੰ ਗਲਤ ਕਰ ਦਿੰਦਾ, ਸੀਬੀਆਈ 'ਚ ਕੋਰਟ ਕੇਸ ਦੇਰ ਸਵੇਰ ਸਜ਼ਾ ਮਿਲਦੀ ਹੈ ਨਾ। ਆਪਾਂ ਕਈ ਵਾਰ ਦੇਖਦੇ ਹਾਂ ਮੁਹਾਲੀ ਕੋਰਟ ਦੇ ਵਿੱਚ ਪੁਰਾਣੇ 20 ਸਾਲ ਪੁਰਾਣੇ, 10 ਸਾਲ ਪੁਰਾਣੇ ਕੇਸ ਕਿਸੇ ਨੂੰ ਸਜ਼ਾ ਮਿਲ ਗਈ, ਤੇ ਉਹਨਾਂ ਦੇ ਕੇਸਾਂ 'ਚ ਕਿਉਂ ਨਹੀਂ ਹੋਈਆਂ ਸਜ਼ਾਵਾਂ? ਉਹਨਾਂ ਦੇ ਕੇਸ ਸੀਬੀਆਈ ਕੇਸ ਕਿਉਂ ਨਹੀਂ? ਚਲੋ ਇਹ ਬਿਨਾਂ ਮਤਲਬ ਤੋਂ, ਬਿਨਾਂ ਮਤਲਬ ਲੱਸੀ ਔਰ ਬਹਿਸ ਆ ਜਿਹੜੀ ਆਹ ਬਹਿਸ ਦਾ ਕੋਈ ਅੰਤ ਨਹੀਂ ਹੈ। ਫਿਲਹਾਲ ਜਿਹੜਾ ਮੁੱਦਾ ਹੈ, ਪੰਜਾਬ ਦੇ ਵਿੱਚ ਆਪਾਂ ਨੂੰ ਅਮਨ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ। ਦੇਖੋ, ਨਾ ਅਸ਼ਲੀਲਤਾ ਵਾਲੀਆਂ ਵੀਡੀਓ ਪਾਉਣੀਆਂ ਚਾਹੀਦੀਆਂ, ਇਹ ਵੀ ਮਾੜੀ ਗੱਲ ਹੈ, ਨਹੀਂ ਪਾਉਣੀਆਂ ਚਾਹੀਦੀਆਂ। ਪਰ ਆਹ ਗੱਲ ਨਹੀਂ ਹੈ ਵੀ ਜੇ ਕਿਸੇ ਨੇ ਪਾ ਦਿੱਤੀ ਹੈ, ਤੁਸੀਂ ਉਹਦੇ ਖਿਲਾਫ ਥਾਣੇ ਪਰਚਾ ਕਰਾਓ, ਉਹਦੀ ਵੀਡੀਓ ਬੰਦ ਕਰਾਓ। ਅੱਜ ਕੱਲ੍ਹ ਤਾਂ ਫੇਸਬੁੱਕ ਤੇ ਵੀ ਆਪਸ਼ਨ ਹੁੰਦੀਆਂ ਨੇ, ਕੋਈ ਕੀ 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 ਮਾਰਦੇ ਹੁੰਦੇ ਜੀ, ਉਹ ਸਟ੍ਰਾਈਕ ਮਾਰ ਦੋ ਤਾਂ ਬੰਦ ਹੋ ਜਾਂਦੀ ਹੈ। ਆਹ ਥੋੜੀ ਕਿਸੇ ਨੂੰ ਧੋਖੇ ਨਾਲ ਬੁਲਾ ਕੇ ਤੇ ਤੁਸੀਂ ਨਿਹੱਥੇ ਤੇ ਵਾਰ ਕਰ ਰਹੇ ਹੋ, ਇਹ ਤੁਸੀਂ ਬਾਣੇ ਨੂੰ ਵੀ ਬਦਨਾਮ ਕਰ ਰਹੇ ਹੋ, ਸਿੱਖੀ ਨੂੰ ਵੀ ਬਦਨਾਮ ਕਰ ਰਹੇ ਹੋ, ਪੰਜਾਬੀਅਤ ਨੂੰ ਬਦਨਾਮ ਕਰ ਰਹੇ ਹੋ। ਇੱਕ ਔਰਤ, ਉਹ ਵੀ ਨਿਹੱਥੀ ਔਰਤ ਤੇ ਤੁਸੀਂ ਹਮਲਾ ਕਰਕੇ ਉਹਨੂੰ ਮਾਰ ਰਹੇ ਹੋ। ਕੋਈ ਬਹਾਦਰੀ ਵਾਲਾ ਕੰਮ ਨਹੀਂ ਹੈ, ਪੰਜ ਸੱਤ ਜਣੇ ਇੱਕ ਨਿਹੱਥੀ ਔਰਤ ਨੂੰ ਮਾਰ ਰਹੇ ਹੋ। ਫਿਰ ਕਿਵੇਂ ਬੁੜਕਾ ਮਾਰਿਆ ਜੀ, ਪਾਰਕਿੰਗ ਹਰ ਸ਼ਹਿਰ 'ਚ ਆ, ਗੱਡੀ ਹਰ ਸ਼ਹਿਰ 'ਚ ਆ। ਜਦੋਂ ਹੋਣੀ ਨਾ ਪੰਜਾਬ ਪੁਲਿਸ ਆਓ ਮਿਲੋ ਸੱਜਣਾ ਪਟੇ ਵਾਲੀ, ਫਿਰ ਪਤਾ ਲੱਗੂ, ਫਿਰ ਪਤਾ ਲੱਗੂ ਜੀ ਮਹਿਰੋਂ ਸਾਹਿਬ ਨੂੰ। ਬਾਕੀ ਮਹਿਰੋਂ ਸਾਹਿਬ ਬਿੱਲ ਤੋਂ ਨਿਕਲ ਕੇ ਛੇਤੀ ਛੇਤੀ ਆਪਣਾ ਸਰੈਂਡਰ ਕਰ ਦਿਓ, ਕਿਤੇ ਹੋਰ ਹੀ ਕੰਮ ਨਾ ਹੋ ਜੇ। ਪੰਜਾਬ ਪੁਲਿਸ ਫਿਰ ਪਤਾ ਨਾ ਪੰਜਾਬ ਪੁਲਿਸ ਕੀ ਕਰਦੀ, ਉਹਨਾਂ ਨੂੰ ਪਤਾ ਹੈ ਜੀ।
ਨਿਸ਼ਾਂਤ ਜੀ, ਮੇਰਾ ਆਖਰੀ ਸਵਾਲ ਹੈ। ਮੈਂ ਸਟਾਰਟਿੰਗ 'ਚ ਪਜ਼ਲ ਸੀ ਕਿ ਤੁਹਾਨੂੰ ਇੱਕ ਆਗੂ ਕਹਾਂ ਜਾਂ ਇੱਕ ਬਾਬਾ ਕਹਾਂ। ਸੋ ਇੱਕ ਆਗੂ ਹੋਣ ਦੇ ਨਾਤੇ ਤੇ ਇੱਕ ਬਦਲਾਅ ਬਾਬਾ ਹੋਣ ਦੇ ਨਾਤੇ ਕਿ ਕੀ ਮੈਸੇਜ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਸੇਜ ਮੇਰਾ ਇਹੀ ਦੇਣਾ ਚਾਹੂੰਗਾ ਮੈਂ ਕਿ ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਮਾਤਾ ਪਿਤਾ ਦੀ ਸੇਵਾ ਕਰੋ, ਦੇਸ਼ ਦੀ ਸੇਵਾ ਕਰੋ, ਆਪਣੇ ਧਰਮ ਦੇ ਪੱਕੇ ਰਹੋ। ਸਿੱਖ ਧਰਮ ਦੇ ਹੋ ਤਾਂ ਸਿੱਖ ਧਰਮ ਦੇ ਪ੍ਰਤੀ ਗੁਰੂ ਘਰ ਰੋਜ਼ ਜਾਓ, ਸਨਾਤਨੀ ਹੋ ਤਾਂ ਗੁਰ ਮੰਦਰ ਰੋਜ਼ ਜਾਓ, ਮੁਸਲਿਮ ਹੋ ਮਸਜਿਦ ਰੋਜ਼ ਰਹੋ, ਮਾਤਾ ਪਿਤਾ ਦੀ ਸੇਵਾ ਕਰੋ, ਗਲਤ ਕੰਮ ਨਾ ਕਰੋ। ਗਲਤ ਕੰਮ ਦਾ ਗਲਤ ਹੀ ਨਤੀਜਾ ਆ। 2-4 ਦਿਨਾਂ ਚ ਮਹਿਰੋਂ ਸਾਹਿਬ ਨਾਲ ਐਗਜ਼ਾਮਪਲ ਤੁਹਾਨੂੰ ਪਤਾ ਲੱਗ ਜਾਣੀ ਹੈ ਕਿ ਗਲਤ ਕੰਮ ਦਾ ਕਿੰਨਾ ਕੁ ਗਲਤ ਨਤੀਜਾ ਹੁੰਦਾ।
ਧੰਨਵਾਦ।
ਸੋ ਇਹ ਸੀ ਸਾਡੇ ਨਾਲ ਹਿੰਦੂ ਆਗੂ ਨਿਸ਼ਾਂਤ ਸ਼ਰਮਾ ਜੀ, ਸੋ ਜਿਨ੍ਹਾਂ ਦਾ ਕਹਿਣਾ ਹੈ ਕਿ ਭਾਬੀ ਕਮਲ ਕੌਰ ਵੱਲੋਂ ਪਾਈਆਂ ਜਾਣ ਵਾਲੀਆਂ ਜੋ ਵੀਡੀਓ ਨੇ ਉਹ ਗਲਤ ਨੇ, ਪਰ ਕਿਸੇ ਨੂੰ ਮਾਰ ਦੇਣਾ ਇਹ ਕੋਈ ਇਨਸਾਫ ਨਹੀਂ ਹੈ। ਸੋ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਨੇ। ਸੋ ਜਲਦ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਖੁੱਡ ਚੋਂ ਨਿਕਲ ਕੇ ਸਰੈਂਡਰ ਕਰੇ, ਸੋ ਨਹੀਂ ਉਸਦਾ ਅੰਤ ਮਾੜਾ ਹੋਵੇਗਾ। ਕੈਮਰਾਮੈਨ ਚੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.